ਵੀ ਆਪਾਂ ਸੋਚ ਹੀ ਨਹੀਂ ਸਕਦੇ, ਜਿੱਥੇ ਡਾਕਟਰੀ ਫੇਲ ਆ, ਉੱਥੇ ਬਾਈ ਜੀ ਕਾਮਯਾਬ ਆ। ਫਿਰ ਤਾੜੀ ਮਾਰੋ ਯਾਰ ਜ਼ੋਰ ਦੀ। ਜਿੱਥੇ ਡਾਕਟਰ ਜਵਾਬ ਦੇ ਦਿੰਦਾ, ਉੱਥੇ ਫਿਰ ਮਨਵਰ ਬਾਈ ਕੰਮ ਆਉਂਦਾ।
ਫਿਰ ਮਨਵਰ ਬਾਈ ਕੰਮ ਆਉਂਦਾ, ਉੱਥੇ ਮਨਵਰ ਬਾਈ ਕੰਮ ਆਉਂਦਾ।
ਤੇ ਬਾਈ, ਤੁਸੀਂ 2 ਮਿੰਟ ਲਈ ਨਾ, 2 ਮਿੰਟ, ਵੈਸੇ ਤਾਂ ਟਾਈਮ ਤੁਹਾਡਾ ਹੀ ਆ ਸਾਰਾ, ਪਰ ਰੁਝੇਵਾਂ ਆਪਣਾ ਨਾ, ਤੁਸੀਂ 2 ਮਿੰਟ ਜ਼ਰੂਰ ਬੋਲੋ।
ਬਹੁਤ ਬਹੁਤ ਧੰਨਵਾਦ ਉਹਨਾਂ ਬੱਚਿਆਂ ਲਈ ਜਿਹੜਾ ਆਸ-ਪਾਸ ਖਿਲਰਿਆ ਕਚਰਾ ਸਾਫ਼ ਕਰ ਰਹੇ ਨੇ। ਇੱਕ ਬੇਟੀ ਦੀ ਮੈਂ ਪ੍ਰਬੰਧਕਾਂ ਨੂੰ ਫੋਟੋ ਭੇਜ ਰਿਹਾ, ਉਹਦਾ ਸਨਮਾਨ ਕਰਨਾ ਜਿਹੜੀ ਬੱਚੀ।
ਬਾਗਾ ਸਾਹਿਬ, 1 ਮਿੰਟ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ। ਪਹਿਲਾਂ ਤਾਂ ਬਲਵਿੰਦਰ ਵੀਰੇ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨੇ ਦੇ ਲਾਇਕ ਸਮਝਿਆ। ਤੇ ਮੈਂ ਇੱਕ ਗੱਲ ਨੋਟਿਸ ਕੀਤੀ, ਭਾਵੇਂ ਪਹਿਲੇ ਨੰਬਰ ਤੇ ਆ ਰਿਹਾ ਕੋਈ ਪਾਰਟਿਸਪੈਂਟ, ਭਾਵੇਂ 10ਵੇਂ ਤੇ, ਹਰ ਕੋਈ ਖਾਸ ਹੈ ਇੱਥੇ। ਜਿਹਨੂੰ ਆਹ ਮਨੁੱਖੀ ਜੀਵਨ ਮਿਲਿਆ, ਉਹ ਖਾਸ ਹੈ। ਕੋਈ ਆਪਣੇ ਆਪ ਦੇ ਵਿੱਚ ਇਹ ਨਹੀਂ ਦੇਖਣਾ ਕਿ ਮੈਂ ਪਿੱਛੇ ਰਹਿ ਗਿਆ ਜਾਂ ਮੈਂ ਚੌਥੇ ਤੇ ਪੰਜਵੇਂ ਨੰਬਰ ਤੇ ਆ ਗਿਆ। ਹਰ ਇੱਕ ਸ਼ਖਸ ਦੇ ਵਿੱਚ ਕੁਦਰਤ ਨੇ ਇੱਕ ਡਿਫਰੈਂਟ ਕੁਆਲਿਟੀ ਪਾਈ ਹੋਈ ਹੈ, ਬਸ ਸਾਨੂੰ ਉਹ ਕੁਆਲਿਟੀ ਨੂੰ ਪਛਾਣਨ ਦੀ ਲੋੜ ਹੁੰਦੀ ਹੈ। ਤੇ ਇੱਥੇ ਆ ਕੇ ਜਿਹੜਾ ਆਹ 50 ਪਲੱਸ ਵਾਲਾ ਲੇਡੀਜ਼ ਵਾਲਾ ਵੀ ਤੇ ਜੈਂਟਸ ਵਾਲਾ ਵੀ ਮੁਕਾਬਲਾ ਦੇਖਿਆ, ਸੱਚੀ ਲੂੰ ਕੰਡੇ ਖੜੇ ਹੋ ਗਏ। ਤੇ ਸੈਂਕੜੇ ਪਲੱਸ ਹੁਣ ਤੱਕ ਜਿਹੜੇ ਮੈਂ ਕੈਂਸਰ ਸਰਵਾਈਵਰ ਬੰਦਿਆਂ ਬਾਰੇ ਪੜ੍ਹਿਆ, ਉਹਨਾਂ ਦੇ ਪਿੱਛੇ ਇੱਕ ਵੱਡਾ ਕਾਰਨ ਹੁੰਦਾ ਉਹਨਾਂ ਦਾ ਗਰਾਊਂਡਾਂ ਦੇ ਨਾਲ ਲਗਾਅ। ਜਿਹੜਾ ਗਰਾਊਂਡ ਦੇ ਵਿੱਚ ਆਉਣਾ, ਮਿਹਨਤ ਕਰਨਾ, ਇਹਦੇ ਨਾਲ ਸਾਡੇ ਦਿਮਾਗ ਦੇ ਵਿੱਚ ਐਂਡੋਰਫਿਨ ਹਾਰਮੋਨ ਹੁੰਦੇ ਆ, ਜਿਹੜੇ ਗੁੱਡ ਫੀਲ ਹਾਰਮੋਨ, ਜਿਵੇਂ ਕਹਿ ਦਿੰਦੇ ਆਪਾਂ ਸਿੰਪਲੀ ਦੇਸੀ ਭਾਸ਼ਾ 'ਚ ਕਹਿ ਦਈਏ, ਤੱਤੇ ਕਾ ਪਤਾ ਨਹੀਂ ਲੱਗਦਾ ਸੱਟ ਦਾ, ਸੁੰਨ ਹੋ ਜਾਂਦਾ ਸਰੀਰ, ਜਾਂ ਐਕਸੀਡੈਂਟ ਵੇਲੇ ਸਾਨੂੰ ਦਰਦ ਮਹਿਸੂਸ ਨਹੀਂ ਹੁੰਦਾ। ਉਹੀ ਐਂਡੋਰਫਿਨ ਹਾਰਮੋਨ ਸਵੇਰੇ ਸ਼ਾਮ ਜੇ ਤੁਸੀਂ ਗਰਾਊਂਡ ਦੇ ਵਿੱਚ ਜਾ ਕੇ ਰਿਲੀਜ਼ ਕਰਦੇ ਹੋ, ਸਭ ਤੋਂ ਵੱਡੀ ਉਹ ਦਵਾਈ ਆ ਤੁਹਾਡੇ ਲਈ। ਭਾਵੇਂ ਕਿੱਡੀ ਵੀ ਭੈੜੀ ਬਿਮਾਰੀ ਆ, ਉਹ ਗਰਾਊਂਡ ਨਾਲ ਜੁੜ ਕੇ ਤੁਸੀਂ ਠੀਕ ਕਰ ਸਕਦੇ ਹੋ। ਆਪਦਾ ਗੋਲ ਇੱਕ ਬਣਾ ਲਓ, ਕੋਈ ਵੀ ਡਾਈਟ ਖਾ ਲਓ, ਕੋਈ ਮਸਲਾ ਨਹੀਂ, ਪਰ ਜੇ ਗਰਾਊਂਡ ਨਾਲ ਜੁੜੇ ਹੋ, ਸੱਚੀ ਤੁਸੀਂ ਸਕਸੈਸਫੁਲ ਹੋ, ਸੱਚੀ ਕਾਮਯਾਬ ਹੋ। ਬਾਕੀ ਇੱਥੇ ਫਿਟਨੈਸ ਵਾਲੇ ਕਿੰਨੇ ਦੇਖੇ ਆ ਵੀਰ ਭੈਣ, ਕਿ ਸਾਰੇ ਵੀਰ ਬਲਵਿੰਦਰ ਦੇ ਨਾਲ ਜੁੜ ਕੇ fit ਹੋ ਰਹੇ ਨੇ। 2 ਸਾਲ ਪਹਿਲਾਂ ਉਹਨਾਂ ਦੀ ਫਿਜ਼ੀਕ ਕਿਹੋ ਜਿਹੀ ਸੀ ਤੇ ਅੱਜ ਸਾਰੇ fit ਨੇ। ਤੇ ਜਿਹੜੇ ਅਖੀਰ ਤੇ ਕਹਿ ਲਓ 9ਵੇਂ 10ਵੇਂ ਨੰਬਰ ਤੇ ਆ ਰਹੇ ਸੀ, ਉਹਨਾਂ ਦੇ ਜਜ਼ਬੇ ਨੂੰ ਵੀ ਸਲਾਮ। ਓਵਰਵੇਟ ਸੀ ਥੋੜੇ, ਪਰ ਉਹਨਾਂ ਨੇ ਵੀ ਰੇਸ ਜਿਹੜੀ ਕੰਪਲੀਟ ਕੀਤੀ। ਬਾਈ, ਸੱਚੀ ਸਵਾਦ ਆ ਗਿਆ।
ਤਾੜੀ ਮਾਰੋ ਬਾਈ। ਤਾੜੀਆਂ ਬਾਈ ਦੱਬ। ਬਾਈ, ਬਹੁਤ ਬਹੁਤ ਧੰਨਵਾਦ।